ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਉਸ ਦੀ ਰਜ਼ਾ ਦੇ ਵਿੱਚ ਸਦਾ ਸੁਖੀ ਰਹੀਏ, ਉਸ ਦੀ ਰਜ਼ਾ ਦੇ ਵਿੱਚ ਸਦਾ ਸੁਖੀ ਰਹੀਏ, ਸਤਨਾਮ ਵਾਹਿਗੁਰੂ ਮੁਖੋਂ ਗਾਇਆ ਏ। ਭਾਣਾ ਮੰਨਣਾ ਹੈ ਪੁਰਖੇ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ। ਭਾਣਾ ਮੰਨਣਾ ਹੈ ਪੁਰਖੇ
ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ।
ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ, ਤਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਤਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਤਨ ਉੱਤੇ ਐਨੇ ਕਿਉਂ ਘਸਟ ਚੱਲੀ ਜਾਵੋ, ਤਨ ਉੱਤੇ ਐਨੇ ਕਿਉਂ ਘਸਟ ਚੱਲੀ ਜਾਵੋ, ਤੀਰ ਕਰਾਮਾਤ ਦੇ ਚਲਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ।
ਭਲਾ ਸਰਬੱਤ ਵਾਲਾ ਦਿੰਦਾ ਰਹੂ ਸੁਨੇਹਾ, ਭਲਾ ਸਰਬੱਤ ਵਾਲਾ ਦਿੰਦਾ ਰਹੂ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ। ਭਾਣਾ ਮੰਨਣਾ ਹੈ ਪੁਰਖੇ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ। ਭਾਣਾ ਮੰਨਣਾ ਹੈ ਪੁਰਖੇ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।